ਸਾਹਿਬ ਜੀ ਦੇ ਜਟਾਂ ਹੈ।
ਹਾਂਜੀ, ਉਹਨਾਂ ਪੀੜਾ, ਉਹਨਾਂ ਛੰਨਾ, ਉਹ
ਜਸਵੀਰ ਆਂਟੀ ਸਾਨੂੰ ਮਿਲ ਗਏ, ਸੇਵਾ ਕਰ ਰਹੇ ਆ। ਭੂਆ ਜੀ ਐਨ ਆਰਾਮ ਨਾਲ ਬੈਠੇ ਆ, ਜਿਹੜੇ ਕਹਿੰਦੇ ਸੀ ਮੈਂ ਨਹੀਂ ਜਾਣਾ, ਉਹ ਪੂਰਾ ਏਰੀਆ ਦੇਖਦੇ ਹੋਏ ਗੌਰ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ। ਸਵੇਰੇ ਸਵੇਰੇ ਗਲਾ ਪੈ ਗਿਆ। ਤੁਹਾਡਾ Mahal Vlogs 'ਚ ਸਵਾਗਤ ਆ। ਤੇ ਮੰਮੀ ਆਟਾ ਗੁੰਨ ਰਹੇ ਆ, ਸਵੇਰ ਦੀ ਤਿਆਰੀ ਹੋ ਰਹੀ ਆ ਰੋਟੀ ਦੀ ਆ। ਤੇ ਅੱਜ ਆਪਾਂ ਜਾਣਾ ਹੈ ਰਾਜਾ ਸਾਹਿਬ, ਉੱਥੇ ਮੇਲਾ ਚੱਲ ਰਿਹਾ ਆ 21 ਤਰੀਕ ਦਾ। ਤੇ ਅੱਜ ਆਪਾਂ ਜਾਣਾ ਉੱਥੇ ਮੱਥਾ ਟੇਕਣ। ਤੇ ਆਪਾਂ ਕਿਹਾ ਅੱਜ ਅਸੀਂ ਵੀ ਜਾ ਕੇ ਆਈਏ, ਮੇਲਾ ਦੇਖ ਕੇ ਆਈਏ ਤੇ ਦਰਸ਼ਨ ਕਰਕੇ ਆਈਏ। ਤੇ ਆਪਾਂ ਵੀ ਜਾਣਾ ਆ, ਬਿੰਦਰ ਭੂਆ ਤੇ ਡੈਡੀ ਤੇ ਮੈਂ, ਸ਼ਾਇਦ ਕੋਈ ਹੋਰ ਜਣਿਆਂ ਨੂੰ ਵੀ ਆਪਾਂ ਕਹਿ ਲਈਏ। ਤੇ ਗੱਡੀ ਆ ਗਈ ਇੱਥੇ, ਫ੍ਰੀ ਸੇਵਾ ਹੁੰਦੀ ਆ ਜਾਣ ਦੀ, ਤੇ ਆਪਾਂ ਵੀ ਜਾਣਾ ਨਾਲ। ਤੇ ਦੇਖਦੇ ਹੋ ਕਿੱਦਾਂ ਰਹਿੰਦਾ ਹੈ ਅੱਜ ਦਾ ਦਿਨ ਤੇ ਰਾਜਾ ਸਾਹਿਬ ਦਾ ਮੇਲਾ। ਲੋ ਜੀ, ਆਪਾਂ ਸਾਰੇ ਤਿਆਰ ਹੋ ਗਏ, ਨਾਲ ਭੂਆ ਆ ਤੇ ਗੱਡੀ ਆਈ ਆ। ਡੈਡੀ ਜੀ ਵੀ ਤਿਆਰ, ਕਹਿੰਦੇ ਅਸੀਂ ਵੀ ਚੱਲਾਂਗੇ ਨਾਲ। ਚਲੋ ਹੁਣ ਚੱਲਦੇ ਹਾਂ ਗੱਡੀ 'ਚ। ਲੋ ਜੀ, ਆਪਾਂ ਵਿੱਚੋਂ ਵਿੱਚ ਹੀ ਹੁੰਦੇ ਜਾਂਦੇ ਆ ਤੇ ਆਪਣੇ ਸ਼ਹਿਰ ਤੋਂ ਟੱਪ ਗਏ ਆ। ਆਪਾਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਜਾਂਦੇ ਹੋਏ, ਪਿੰਡਾਂ ਦੇ ਵਿੱਚ। ਡੈਡੀ ਜੀ ਮੋਹਰੇ ਬੈਠੇ ਆ, ਭੂਆ ਜੀ ਆ।
ਝੰਡਾ।
ਹਾਂ, ਝੰਡਾ ਵੀ ਲਗਾਇਆ। ਲੋ ਜੀ, ਸ਼ਹੀਦ ਭਗਤ ਸਿੰਘ ਦੇ ਪਿੰਡ ਕੋਲ ਆ ਗਏ ਆਪਾਂ ਤੇ ਦੇਖ ਸਕਦੇ ਹੋ ਕਿੰਨੀ ਸਰਵਿਸ ਵਾਲੀਆਂ ਗੱਡੀਆਂ ਜਾ ਰਹੀਆਂ ਆ ਰਹੀਆਂ ਆ। ਦੇਖ ਸਕਦੇ ਹੋ ਸੇਵਾ ਵਾਲੀਆਂ ਗੱਡੀਆਂ।
ਬਹੁਤ ਕਰਾ ਜੀ।
ਹਾਂ, ਅਜੀਬ ਘਰ।
ਹਾਂ।
ਸ਼ਹੀਦ ਭਗਤ ਸਿੰਘ ਜੀ ਦਾ। ਲੋ ਜੀ, ਇੱਧਰ ਲੰਗਰ ਦੀ ਸੇਵਾ ਹੋ ਰਹੀ ਹੈ।
ਠੰਡੇ ਦਾ ਲੰਗਰ ਛਕ ਕੇ ਸਾਧ ਸੰਗਤ ਜੀ।
ਠੰਡੇ ਦਾ ਲੰਗਰ। ਇਹ ਪਾਰਕ ਹੈ ਸ਼ਹੀਦ ਭਗਤ ਸਿੰਘ ਦੀ। ਉੱਧਰਲੀ ਸਾਈਡ ਆ ਘਰ ਬਣਾਇਆ ਹੋਇਆ। ਓਕੇ। ਕਿੰਨੀ ਸੰਗਤ ਆਉਂਦੀ ਆ ਤੇ ਜਾਂਦੀ ਆ ਰਾਜਾ ਸਾਹਿਬ। ਤੇ ਇੱਧਰ ਸਾਰੇ ਜਣੇ ਦੇਖਦੇ ਆ ਕਿੱਦਾਂ ਸੰਗਤ ਆ ਰਹੀ ਆ। ਤੇ ਪਾਰਕ ਦੇਖ ਸਕਦੇ ਹੋ। ਲੋ ਜੀ, ਆਪਾਂ ਨੂੰ ਇਸ ਰੋਡ ਤੇ ਲਾ ਦਿੱਤਾ ਗਿਆ ਤੇ ਆਪਾਂ ਪਹੁੰਚ ਗਏ ਵੈਸੇ। ਤੇ ਹੁਣ ਤੁਰ ਕੇ ਆਪਾਂ ਪਹੁੰਚਾਂਗੇ ਦਰਬਾਰ ਤੱਕ। ਤੇ ਹੁਣ ਆਪਾਂ ਪਹੁੰਚ ਕੇ ਦਿਖਾਉਣ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਦੇਖ ਸਕਦੇ ਤੇ ਰਸ਼ ਬਹੁਤ ਆ, ਬਹੁਤ ਰਸ਼ ਆ, ਸੰਗਤ ਬਹੁਤ ਆਉਂਦੀ ਆ। ਹੁਣ ਆਪਾਂ ਪੈਦਲ ਯਾਤਰਾ ਕਰਨੀ ਆ, ਦੇਖ ਕੇ ਦੇਖ ਕੇ।
ਕੁਲਫੀ ਲਓ ਜੀ, ਕੁਲਫੀ ਦਾ ਲੰਗਰ ਆ, ਕੁਲਫੀ ਮਿਲ ਗਈ, ਖੁਸ਼ ਹੋ ਗਏ, ਕੁਲਫੀ ਮਿਲ ਗਈ। ਨਹੀਂ ਸਰ, ਇੱਧਰ ਲੰਗਰ ਲੱਗਾ ਹੈ ਕੁਲਫੀ ਦਾ। ਹਾਂਜੀ, ਡੈਡੀ ਦਾ ਸ਼ੁਰੂ ਹੋ ਗਏ, ਖਾ ਕੇ ਚੱਲਦੇ ਆ। ਚਲੋ ਖੜ ਕੇ ਖਾਂਦੇ ਆ, ਇਹ ਚੱਲਦੇ। ਹਾਂ, ਬਹੁਤ ਰਸ਼ ਆ, ਚੈੱਕ ਕਰ ਸਕਦੇ ਹੋ ਰਸ਼। ਤੇ ਪਹਿਲਾਂ ਆਉਂਦੇ ਨੂੰ ਸਾਰਿਆਂ ਨੂੰ ਕੁਲਫੀ ਮਿਲ ਰਹੀ ਆ ਤੇ ਪਹਿਲਾਂ ਸਾਰੇ ਕੁਲਫੀ ਖਾ ਰਹੇ ਆ, ਆਨੰਦ ਮਾਣਦੇ ਕੌਫੀ ਠੰਡੀ ਠੰਡੀ ਦਾ, ਬਹੁਤ ਟੇਸਟੀ ਆ। ਤੇ ਰਸ਼ ਬਹੁਤ ਆ। ਹਾਂਜੀ, ਲੋ ਜੀ, ਆਪਾਂ ਗੇਟ ਕੋਲ ਆ ਗਏ ਆ ਤੇ ਉੱਧਰ ਹੀ ਆ ਗੱਡੀਆਂ ਦਾ ਜ਼ਿਆਦਾ ਰਸ਼। ਇੱਧਰ ਪੈਦਲ ਹੀ ਜਾਂਦੇ ਆ ਸਾਰੇ ਜਾਣੇ।
ਇੱਧਰੋਂ ਹੋ ਜਾਓ।
ਇੱਧਰੋਂ
ਆਹੋ, ਪਿੱਛੇ ਦੀ ਬੈਕ ਸਾਈਡ ਆ ਜਾਓ ਪਾਸੇ। ਇਹ ਤਾਂ ਮੂਹਰੇ ਦਾ ਬਹੁਤ ਰਸ਼ ਹੋਣਾ।
ਇੱਧਰੋਂ ਹੀ ਠੀਕ, ਇੱਧਰ ਜ਼ਿਆਦਾ ਜਾਂਦੇ ਵੀ ਨਹੀਂ ਹੈਗੇ।
ਅੱਗੇ ਵੀ ਇੱਧਰੋਂ ਹੀ ਗਏ ਸੀਗੇ।
ਹਾਂ,
ਲਓ ਜੀ, ਖੋਏ ਵਾਲੀ ਕੁਲਫੀ, ਖੋਏ ਵਾਲੀ ਕੁਲਫੀ, ਬਹੁਤ ਵਧੀਆ ਟੇਸਟੀ ਕੁਲਫੀ।
ਦੇਖ ਕੇ ਲੰਘ ਜਾ,
ਇੱਧਰ ਜੀ, ਇੱਧਰ ਮੇਰੀ ਲੱਗੀ ਹੈ ਖੋਏ ਵਾਲੀ ਕੁਲਫੀ, ਬਹੁਤ ਵਧੀਆ।
ਰੁਕ ਜਾ, ਰੁਕ ਜਾ, ਬਹੁਤ ਰਸ਼ ਆ।
ਇੱਕ ਵਾਰੀ ਖਾਓਗੇ, ਬਾਰ ਬਾਰ ਸਾਡੇ ਕੋਲੇ ਆਓਗੇ।
ਚਲੋ ਲੰਘ ਜਾਓ, ਆ ਜਾਓ।
ਤੁਹਾਨੂੰ ਕੁਲਫੀ ਬਹੁਤ ਵਧੀਆ ਖੋਏ।
ਡੈਡੀ ਦਾ ਨੱਠੇ ਜਾਂਦੇ ਆ, ਸਾਨੂੰ ਦੇਖਦੇ ਵੀ ਨਹੀਂ।
ਇੱਧਰ ਨੂੰ ਜਾਂਦੇ ਸੰਗਤ,
ਇੱਧਰੋਂ ਵੀ ਆ, ਇੱਧਰ ਵੀ ਜਾ ਹੋ ਜਾਂਦਾ।
ਇੱਧਰੋਂ ਵੀ ਜਾ ਹੋ ਜਾਂਦਾ
ਇੱਧਰ ਫੇਰ ਰਸ਼ ਆ, ਡੈਡੀ ਕਹਿੰਦੇ।
ਜਿਹੜੀਆਂ ਜੁੱਤੀਆਂ ਉੱਥੇ ਲਾਈ ਜਾਂਦੇ ਆ ਵੀ ਬੜਾ ਤੰਗ ਹੋਣਾ ਗਰਮੀ। ਥੱਲੇ ਪੈਰ ਕੱਟਣੇ ਦੂਰ।
ਇੱਧਰ ਚਾਹ ਪਕੌੜੇ ਦਾ ਲੰਗਰ ਮੰਮੀ ਜੀ ਛਕਦੇ ਆ।
ਉੱਧਰ ਬਹਿ ਜਾਓ, ਚਾਹ ਪਾ ਲਓ।
ਚਲੋ ਬਹਿ ਕੇ ਛਕਦੇ ਆ। ਤੇ ਇੱਧਰਲੀ ਸਾਈਡ ਜਾਣਾ ਹੈ ਰਾਜਾ ਸਾਹਿਬ ਨੂੰ ਗਲੀ, ਤੇ ਪਹਿਲਾਂ ਮੰਮੀ ਕਹਿੰਦੇ ਛਕ ਲੈਂਦੇ ਆ। ਬੈਠੋ ਬੈਠੋ।
ਪਾਣੀ ਦੀ ਵੀ ਲਿਆ ਬੋਤਲ।
ਪਾਣੀ ਇੱਧਰੋਂ ਕਰ ਦੋ, ਲਿਆ ਇੱਥੇ ਬਹਿ ਜਾ।
ਇੱਧਰ ਇਹਨਾਂ ਦਾ ਹੀ ਬਣਾਉਣਾ ਬਲੌਗ ਲੰਗਰ ਵਾਲਿਆਂ ਦਾ।
ਆਹੋ, ਉਹ ਬਣਾਉਂਦੇ ਆ। ਲੋ ਭੂਆ ਜੀ ਚਾਹ ਲੈ ਆਏ,
ਉਹ ਬੋਤਲ ਲਿਆ ਪਾਣੀ।
ਰੱਖ ਦੇ। ਮੈਂ ਤਾਂ ਪੀਣੀ ਨੀ ਚਾਹ। ਹਾਂਜੀ,
ਆਹ ਦੇ ਉਰੇ ਪਈ।
ਲੋ ਜੀ ਛਕੀਏ। ਇਹ ਆ ਰਾਜਾ ਸਾਹਿਬ ਦਾ ਚੁਬਾਰਾ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਚਲੋ ਹਾਂਜੀ, ਪੁਰਾਣਾ ਘਰ ਹੈ ਇਹ। ਚਲੋ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ। ਹਾਂਜੀ,
ਹਾਂਜੀ, ਇੱਥੇ ਖੂਹੀ ਸੀਗੀ, ਉੱਥੇ ਉਹ ਪਾਣੀ ਭਰ ਕੇ ਲੈ ਕੇ ਸਾਰੇ ਮੈਨੂੰ ਭੈਣਾਂ ਵੀ ਮਿਲਦੀਆਂ, ਸਾਰੇ ਮੈਨੂੰ ਮਿਲਦੇ ਆ, ਸ਼ਰਮ ਆਉਂਦੀ ਆ।
ਉਹਨਾਂ ਨੇ ਸਥਾਨ ਬਣਾਇਆ ਆ। ਇਹ ਉਹਨਾਂ ਦਾ ਜੱਦੀ ਘਰ ਆ।
ਤੇ ਉਹਨਾਂ ਨੇ ਆਪਣਾ ਰੁਮਾਲਾ ਦੇ ਦਿੱਤਾ ਸੀ, ਰੁਮਾਲਾ ਦੇ ਦਿੱਤਾ ਸੀ ਕਿ ਇੱਥੇ ਬੰਨ੍ਹ ਲਾ। ਜੀ ਜਟਾਂ, ਉਹਨਾਂ ਦਾ ਪੀੜਾ, ਹਾਂਜੀ, ਉਹਨਾਂ ਦਾ ਪੀੜਾ, ਉਹਨਾਂ ਦਾ ਛੰਨਾ, ਉਹ ਖਜ਼ਾਨਾ, ਉਹ ਚਾਦਰਾਂ।
ਇਹ ਰਾਜਾ ਸਾਹਿਬ ਜੀ ਦੇ ਜੱਟਾਂ ਹੈ। ਠੀਕ।
ਤੇ ਆ ਮੇਰੀ ਪੜਪੜ ਨਾਨੀ ਹੈ, ਇਹਨਾਂ ਨੇ ਉਹਨਾਂ ਦੀ ਸੇਵਾ ਕੀਤੀ ਹੈ।
ਅੱਛਾ।
ਇਹਨਾਂ ਇਹ ਰਾਜਾ ਸਾਹਿਬ ਜੀ ਪੀੜ੍ਹੇ 'ਤੇ ਬੈਠ ਗਏ ਸੀ, ਫਿਰ ਇਹਨਾਂ ਨੇ ਉਹਨਾਂ ਦੀ ਜਟਾਂ ਲਾਹੀਆਂ ਸੀ।
ਠੀਕ।
ਇਹਨਾਂ ਦਾ ਨਾਮ ਕਰਤਾਰੀ ਝੀਰੀ ਹੈ।
ਅੱਛਾ।
ਹਾਂਜੀ, ਇਹਨਾਂ ਨੇ ਪੂਰੀ ਸੇਵਾ ਕੀਤੀ ਉਹਨਾਂ ਦੀ। ਇਹ ਕ੍ਰਿਸ਼ਨਾ ਹੈ।
ਅੱਛਾ।
ਇਹਨਾਂ ਨੇ ਜਦੋਂ ਇਹਨਾਂ ਦੀ ਉਮਰ 17 ਸਾਲ ਸੀਗੀ ਤਾਂ ਇਹਨਾਂ ਨੇ ਇੱਥੇ 100 ਘੜਾ ਪਾਣੀ ਦਾ ਪਾਇਆ ਸੀਗਾ। ਇੱਥੇ 33 ਕਰੋੜ ਦੇਵੀ ਦੇਵਤਾ ਛਾਏ ਸੀਗੇ। ਇਹਨਾਂ ਨੇ ਜਦੋਂ 17 ਸਾਲ ਦੀ ਉਮਰ ਸੀ, ਪੂਰਾ ਮਤਲਬ ਕੋਈ ਬਦਨ 'ਤੇ ਕੱਪੜਾ ਨਹੀਂ ਸੀ। ਇਹ ਰਾਜਾ ਸਾਹਿਬ ਜੀ ਇਹਨੂੰ ਹੁਕਮ ਦੇ ਦਿੱਤਾ ਸੀ ਕਿ ਜਾਓ ਖੂਹ ਤੋਂ ਪਾਣੀ ਲੈ ਕੇ 100 ਘੜਾ, ਬਾਹਰ ਘੜਾ ਪਿਆ ਸੀਗਾ, ਤੇ ਉਹ ਘੜਾ ਲੈ ਕੇ ਚੱਲ ਗਏ। ਉੱਥੇ ਖੂਹੀ ਸੀਗੀ, ਉਹ ਖੂਹੀ ਤੋਂ ਪਾਣੀ ਲੈ ਕੇ ਆਉਂਦੇ ਸੀਗੇ। ਉਹ ਕਹਿੰਦੇ ਮੈਨੂੰ ਰਸਤੇ ਸ਼ਰਮ ਆਉਂਦੀ ਆ ਕਿ ਰਸਤੇ ਭੈਣਾਂ ਮਿਲਦੀਆਂ, ਬੀਬੀਆਂ ਮਿਲਦੀਆਂ ਤਾਂ ਮੈਨੂੰ ਸ਼ਰਮ ਆਉਂਦੀ ਹੈ। ਤਾਂ ਰਾਜਾ ਸਾਹਿਬ ਨੇ ਉਹਨਾਂ ਨੂੰ ਆਪਣਾ ਪਰਨਾ ਦੇ ਦਿੱਤਾ ਸੀ ਇੱਥੇ ਲੱਕ 'ਤੇ ਬੰਨ੍ਹਣ ਨੂੰ। ਫਿਰ ਉਹਨਾਂ ਨੇ ਬਾਹਰੋਂ ਲੈ ਕੇ ਅੰਦਰ ਰਾਜਾ ਸਾਹਿਬ ਨੂੰ ਦੇ ਦੇਣਾ। ਤੇ ਉਹਨਾਂ ਨੇ ਅੰਦਰ ਕਿਆ ਕਰਨਾ ਉਹ ਕਿਸੇ ਨੂੰ ਵੀ ਨਹੀਂ ਪਤਾ। ਉਹ ਉੱਥੇ ਉਹ ਨਾਲੀ ਜਿਹੀ ਆ, ਮਤਲਬ ਉੱਥੇ ਨਾ ਥੱਲੇ ਲੇਡੀਜ਼ ਖੜ੍ਹ ਜਾਂਦੀਆਂ ਸੀਗੀਆਂ ਤੇ ਲੇਡੀਜ਼ ਖੜ੍ਹ ਜਾਂਦੀਆਂ ਸੀ, ਉਹ ਕਹਿੰਦੇ ਕਿ ਇੱਥੇ ਪਾਣੀ ਆਊਗਾ ਹੁਣ। ਉੱਥੋਂ ਇੱਕ ਵੀ ਬੂੰਦ ਪਾਣੀ ਨਹੀਂ ਆਉਂਦਾ ਸੀਗਾ। ਤੇ ਭੂਆ
ਅੱਛਾ।
ਇਹਨਾਂ ਨੇ
ਤੁਸੀਂ ਹੁਣ ਸੇਵਾ ਕਰਦੇ ਹੋ ਮਤਲਬ ਇਸ ਸਥਾਨ ਦੀ?
ਹਾਂਜੀ, ਨਹੀਂ ਮੈਂ ਇੱਥੇ ਉਹ ਨਾਨੀ ਘਰ ਆਉਂਦੀ ਹਾਂ।
ਅੱਛਾ, ਮਤਲਬ ਤੁਸੀਂ ਸਾਂਭਦੇ ਹੁਣ ਇਸ ਸਥਾਨ ਨੂੰ, ਤੁਸੀਂ ਸੇਵਾ ਕਰ ਰਹੇ ਹੋ ਇੱਥੇ।
ਹਾਂਜੀ,
ਦਿਖਾ ਦਿਓ, ਅੰਦਰ ਪਰਦਾ ਖੋਲ ਦਿਖਾਓ।
ਠੀਕ ਹੈ। ਹੂੰ।
ਇਹ ਮਕਾਨ 120 ਸਾਲਾਂ ਤੋਂ ਇੱਦਾਂ ਹੀ ਹੈ।
ਇੱਦਾਂ ਹੀ ਆ।
ਹਾਂਜੀ, ਇਹ 1905 'ਚ ਬਣਿਆ ਸੀਗਾ।
ਅੱਛਾ।
ਆਹ ਤਾਕੀ ਵੀ ਉਸ ਟਾਈਮ ਦੀ ਹੈ,
ਹੂੰ,
ਚੀਜ਼ਾਂ ਸੰਭਾਲ ਕੇ ਰੱਖੀਆਂ ਮਾਮਾ।
ਉਸ ਟਾਈਮ ਦੀ ਖਿੜਕੀ ਹੈ। ਇੱਥੇ ਰਾਜਾ ਸਾਹਿਬ ਜੀ ਉਹ ਪੀੜਾ ਲੈ ਕੇ ਬੈਠ ਜਾਂਦੇ ਸੀ ਤੇ ਬਾਹਰ ਇੱਥੋਂ ਲੇਡੀਜ਼ ਨੂੰ ਦਰਸ਼ਨ ਦਿੰਦੇ ਸੀ।
ਠੀਕ ਹੈ।
ਅੰਦਰ ਪੂਰਾ ਸਾਰਾ ਘਰ ਉਸ ਟਾਈਮ ਦਾ ਹੀ ਹੈ। ਆਹ ਬਾਲੇ ਵੀ ਉਸ ਟਾਈਮ ਦੇ ਹੀ ਹੈ। ਸਾਰਾ ਕੁਛ ਉਸ ਟਾਈਮ ਦਾ ਸੀ, ਕੁਛ ਬਦਲਿਆ ਨਹੀਂ।
ਠੀਕ।
ਇਹ ਸਾਰਾ ਇਤਿਹਾਸ ਹੈ ਇਸ ਸਥਾਨ ਦਾ ਤੇ ਤੁਸੀਂ ਪੜ੍ਹ ਸਕਦੇ ਹੋ ਸਾਰੇ ਜਾਣੇ। ਤੇ ਇੱਥੇ ਤੁਸੀਂ ਜ਼ਰੂਰ ਆਉਣਾ ਸਾਰਿਆਂ ਨੇ। ਇੱਧਰ ਸੰਗਤ ਘੱਟ ਆਉਂਦੀ ਕਿਉਂਕਿ ਘੱਟ ਪਤਾ ਹੈ ਇੱਧਰਲਾ। ਤੇ ਇੱਧਰ ਵੀ ਬੋਰਡ ਲਾਇਆ ਹੋਇਆ ਆ। ਹਾਂਜੀ, ਸਾਰਾ ਸਾਂਭਿਆ ਹੋਇਆ ਆ ਪਹਿਲਾਂ ਹੀ, ਸਾਰਾ ਪੁਰਾਣਾ ਹੀ ਆ, ਸਾਰਾ ਹੀ ਸਾਂਭ ਕੇ ਰੱਖਿਆ ਹੋਇਆ ਉਹਨਾਂ ਨੇ। ਆਹ ਆ ਉਹਨਾਂ ਦਾ ਜੱਦੀ ਘਰ ਤੇ ਹੁਣ ਆਪਾਂ ਇੱਧਰ ਚੱਲੇ ਆ, ਨਾਲ ਹੀ ਆ ਵੀ। ਇੱਥੇ ਵੀ ਮੱਥਾ ਟੇਕਦੇ ਆ। ਸੱਚਖੰਡ ਆ ਇਹ। ਇੱਥੇ ਜੋਤੀ ਜੋਤ ਸਮਾਏ ਸੀਗੇ ਰਾਜਾ ਸਾਹਿਬ ਤੇ ਹੁਣ ਆਪਾਂ ਇੱਥੇ ਵੀ ਦਰਸ਼ਨ ਕਰਦੇ ਹਾਂ। ਇਹ ਉਹ ਸਥਾਨ ਆ ਇੱਥੇ ਰਾਜਾ ਸਾਹਿਬ ਜੋਤੀ ਜੋਤ ਸਮਾਏ ਸੀ। ਹਾਂਜੀ, ਇੱਥੇ ਜੋਤੀ ਜੋਤ ਸਮਾਏ ਸੀਗੇ ਤੇ ਫਿਰ ਉਹਨਾਂ ਸਥਾਨ ਬਣਾਇਆ ਹੋਇਆ ਆ। ਹਾਂਜੀ, ਜਿਹੜੇ ਸਥਾਨ ਦੇ ਹੁਣ ਤੁਸੀਂ ਦਰਸ਼ਨ ਕੀਤੇ ਆ, ਇੱਥੇ ਰਾਜਾ ਸਾਹਿਬ ਆਪਣਾ ਸਰੀਰ ਤਿਆਗ ਗਏ ਸੀ ਤੇ ਜਿੱਥੇ ਹੁਣ ਚੱਲੇ ਆ ਆਪਾਂ, ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਸੀ ਤੇ ਹੁਣ ਉੱਥੇ ਵੀ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਜ਼ਿਆਦਾਤਰ ਸੰਗਤ ਇੱਧਰਲੀ ਸਾਈਡ ਆਉਂਦੀ ਨਹੀਂ ਆ ਤੇ ਸਾਰੀ ਸੰਗਤ ਨੂੰ ਵੀ ਹੈ ਵੀ ਤੁਸੀਂ ਇੱਧਰ ਵੀ ਜ਼ਰੂਰ ਆਵੋ ਤੇ ਇੱਧਰ ਦੇ ਵੀ ਦਰਸ਼ਨ ਕਰਕੇ ਜ਼ਰੂਰ ਜਾਓ। ਤੇ ਹੁਣ ਤੁਹਾਨੂੰ ਉੱਥੇ ਮੇਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ। ਇੱਧਰਲੀ ਸਾਈਡ ਵੀ ਦਿਖਾ ਦਿੰਦੇ ਆ। ਇੱਧਰ ਵੀ ਸਾਈਡ ਸਥਾਨ ਆ ਬਾਬਾ ਜੀ ਉਹਨਾਂ ਦਾ। ਦੇਖ ਸਕਦੇ ਹੋ ਇਹ ਸਥਾਨ ਉਹ ਆ ਰਾਜਾ ਸਾਹਿਬ ਜੀ ਦਾ। ਇੱਥੇ ਉਹ ਕੁੱਤਿਆਂ ਨੂੰ ਦੁੱਧ ਪਿਲਾਉਂਦੇ ਹੁੰਦੇ ਸੀਗੇ ਕੁੱਤਿਆਂ ਨੂੰ। ਤੇ ਆਹ ਦੇਖ ਸਕਦੇ ਹੋ, ਇਸ ਮਗ 'ਚ ਪਾ ਕੇ ਉਹ ਦੁੱਧ ਪਿਲਾਉਂਦੇ ਹੁੰਦੇ ਸੀ। ਤੇ ਇਹ ਬਾਹਰੋਂ ਬੰਦ ਹੈ ਤੇ ਆਪਾਂ ਅੰਦਰ ਨਹੀਂ ਜਾ ਸਕਦੇ ਹੈਗੇ। ਦੇਖ ਸਕਦੇ ਹੋ, ਇਹ ਉਹੀ ਗਲੀ 'ਚ ਪੈ ਜਾਂਦਾ ਸਥਾਨ, ਜਿਸ ਗਲੀ 'ਚ ਹੁਣ ਤੁਹਾਨੂੰ ਹੋਰ ਸਥਾਨ ਦੇ ਦਰਸ਼ਨ ਕਰਾ ਕੇ ਹਟੇ ਹਾਂ। ਤੇ ਇਸ ਦੁੱਖ ਦੇਖ ਸਕਦੇ ਤੁਸੀਂ ਸੰਗਤ ਜ਼ਰੂਰ ਇੱਧਰ ਵੀ ਆਇਆ ਕਰੋ, ਇੱਧਰ ਸੰਗਤ ਘੱਟ ਆਉਂਦੀ ਆ, ਇੱਧਰ ਦੇ ਵੀ ਦਰਸ਼ਨ ਕਰਕੇ ਜਾਇਆ ਕਰੋ।
ਇਹ ਬਾਬਾ ਜੀ ਦੀ ਚੌਂਕੀ ਜੀ ਦੀ ਉਦਾਸੀ ਚੋਂ ਆ।
ਅੱਛਾ ਜੀ।
ਦਿਖਾ ਦੇ ਬਾਬਾ ਜੀ ਦੀ ਚੌਂਕੀ ਦੇ
ਹਾਂਜੀ, ਦੇਖ ਸਕਦੇ
ਦੇਖ।
ਇਹ ਵੀ ਸਥਾਨ ਸਾਂਭ ਕੇ ਰੱਖੇ ਹੋਏ ਆ ਸਾਰੇ ਸੰਗਤ ਨੇ, ਦੇਖ ਸਕਦੇ ਹੋ ਸੇਵਾ ਰੋਜ਼ ਕਰਦੇ ਆ ਨਾ। ਸਾਨੂੰ ਆ ਬਾਬਾ ਜੀ ਲੈ ਕੇ ਆਏ ਆ ਵੀ ਤੁਸੀਂ ਇੱਧਰ ਦੇ ਵੀ ਦਰਸ਼ਨ ਕਰਾਓ, ਵੀ ਪਤਾ ਹੋਵੇ। ਤੇ ਤਾਂ ਆਪਾਂ ਵੀ ਇੱਧਰ ਨੂੰ ਲੈ ਕੇ ਆਏ, ਸਾਨੂੰ ਨਹੀਂ ਤਾਂ ਇੱਧਰ ਦਾ ਪਤਾ ਨਹੀਂ ਸੀਗਾ। ਤੇ ਅਸੀਂ ਕਿਹਾ ਚਲੋ ਸਾਨੂੰ ਸਾਰੀ ਸੰਗਤ ਨੂੰ ਇਹ ਦਰਸ਼ਨ ਕਰਾਉਣੇ ਬਹੁਤ ਜ਼ਰੂਰੀ ਆ, ਵੀ ਤੁਹਾਨੂੰ ਵੀ ਪਤਾ ਲੱਗੇ। ਤੇ ਹੁਣ ਆਪਾਂ ਉਸ ਸਥਾਨ 'ਤੇ ਚੱਲੇ ਹਾਂ ਜਿੱਥੇ ਸੰਗਤਾਂ ਬਹੁਤ ਦਰਸ਼ਨ ਕਰਨ ਆਉਂਦੀਆਂ ਆ, ਜਿੱਥੇ ਉਹਨਾਂ ਦੇ ਸੰਸਕਾਰ ਕੀਤੇ ਸੀ ਰਾਜਾ ਸਾਹਿਬ ਦੇ। ਤੇ ਤੁਹਾਨੂੰ ਹੁਣ ਉੱਥੇ ਜਾ ਕੇ ਦਰਸ਼ਨ ਕਰਾਉਂਦੇ ਹਾਂ। ਇਹ ਪ੍ਰਸ਼ਾਦ ਜਾਂਦਾ ਆ ਬਾਬਾ ਜੀ ਦਾ। ਲੋ ਜੀ, ਦੁਕਾਨਾਂ ਵੀ ਸਜੀਆਂ ਹੋਈਆਂ ਆ। ਚਲੋ ਹੁਣ ਆਪਾਂ ਪਹੁੰਚਣ ਵਾਲੇ ਹੀ ਆ ਬਸ। ਤੇ ਸੰਗਤ ਬਹੁਤ ਆ ਰਹੀ ਆ, ਤੇ ਦੇਖ ਸਕਦੇ ਹੋ। ਹਾਂਜੀ, ਥਾਂ ਤੇ ਸੇਵਾ ਕੀਤੀ ਜਾਂਦੀ ਆ ਲੰਗਰਾਂ ਦੀ, ਦੇਖ ਸਕਦੇ ਹੋ। ਅਸੀਂ ਬੈਕ ਸਾਈਡ ਤੋਂ ਆਏ ਆ ਗੁਰਦੁਆਰਾ ਸਾਹਿਬ ਦੇ, ਤੇ ਦੂਜੀ ਸਾਈਡ ਰਸ਼ ਬਹੁਤ ਜ਼ਿਆਦਾ ਹੁੰਦਾ ਆ। ਤੇ ਇਸ ਸਾਈਡ ਫਿਲਹਾਲ ਹਲੇ ਇੱਧਰ ਰਸ਼ ਸ਼ੁਰੂ ਹੋ ਗਿਆ ਉੱਦਾਂ। ਲੋ ਜੀ, ਆਪਾਂ ਵੀ ਛਕਦੇ ਹਾਂ, ਦੇਖ ਸਕਦੇ ਹੋ। ਲੋ ਜੀ, ਜਸਵੀਰ ਆਂਟੀ ਸਾਨੂੰ ਮਿਲ ਗਏ, ਸੇਵਾ ਕਰ ਰਹੇ ਆ। ਹਾਂਜੀ,
ਸਮੇਂ ਤੋਂ ਸਾਡੇ ਹਜ਼ੂਰ ਸ੍ਰੀ ਮਹਾਂਪੁਰਖ ਰਾਜਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਉਹਨਾਂ ਨੇ ਸੇਵਾ ਕੀਤੀ ਹੈ। ਗਿਆਨੀ ਪ੍ਰਿਤਪਾਲ ਸਿੰਘ ਜੀ ਬੈਂਸ, ਬੇਸ਼ੱਕ ਉਹ ਬੀਬੀਆਂ ਸਾਡੀਆਂ ਕੁਝ ਲੰਬੀਆਂ ਪਈਆਂ ਨੇ, ਸੁੱਤੀਆਂ ਪਈਆਂ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਉੱਠ ਕੇ ਬੀਬੀਆਂ ਵਾਲੇ ਪਾਸੇ ਆ ਜਾਣ।
ਤੇ ਦੇਖ ਸਕਦੇ ਹੋ ਇੱਧਰ ਸੇਵਾ ਕੀਤੀ ਜਾ ਰਹੀ ਆ। ਤੇ ਆਪਣੇ ਉੱਧਰਲਾ ਲੰਗਰ ਲੱਗਾ ਹੋਇਆ ਫਰੂਟ ਚਾਟ ਦਾ, ਤੇ ਆਂਟੀ ਜੀ ਸੇਵਾ ਨਿਭਾ ਰਹੇ ਆ ਇੱਥੇ, ਤੇ ਦੇਖ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਹੋਵੇਗਾ ਉਹਨਾਂ ਦਾ। ਸੋ ਹੁਣ ਮੈਂ ਬੇਨਤੀ ਕਰਾਂ ਢਾਡੀ ਗੁਰਵਿੰਦਰ ਸਿੰਘ ਜੀ ਬੈਂਸ ਤਕਰੀਬਨ ਸਵਾ ਘੰਟੇ ਵਾਸਤੇ ਆਪਣੇ ਢਾਡੀ ਬਾਰ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ।
ਹਾਂਜੀ, ਹੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਪੀ
ਰਾਜਾ ਜੀ ਭਲੀ ਕਰਿਓ ਜੀ ਭਲੀ।
ਭਾਜੀ ਵੀ ਪਹੁੰਚੇ ਹੋਏ ਆ। ਭਾਜੀ ਨੇ ਉਧਰ ਨੂੰ ਫੇਸ ਘੁਮਾ ਲਿਆ।
ਸਮਰਾਲੇ ਵਾਲੇ ਵੀ ਸਾਡੇ ਗੁਆਂਢੀ ਸਾਰੇ ਆਏ ਹੋਏ।
ਕਿੱਥੇ ਆ? ਆ ਜਾਓ, ਆ ਜਾਓ ਜੀ। ਹਾਂਜੀ ਆਂਟੀ, ਹੈਲੋ।
ਕੱਲ ਦਾ ਲੰਗਰ ਆ ਸਾਡਾ ਇੱਥੇ।
ਹਾਂ, ਪ੍ਰਿੰਸ ਵੀ ਮਿਲ ਗਿਆ ਉਧਰ।
ਭੈਣ ਵੀ ਆਇਓ ਆ,
ਉਹ ਪ੍ਰਿੰਸ
ਭੈਣ ਵੀ।
ਕਿੱਧਰ?
ਹਾਂਜੀ, ਸਤਿ ਸ਼੍ਰੀ ਅਕਾਲ। ਹੈਲੋ ਹੈਲੋ, ਇਹ ਪ੍ਰਿੰਸ ਸਾਹਿਬ ਮੇਰੇ ਨਾਲ ਪੜ੍ਹਦਾ ਸੀ, ਸੇਵਾ ਕਰਦਾ। ਕਰ ਕਰ ਤੂੰ ਸੇਵਾ ਕਰ। ਲੋ ਜੀ, ਇੱਧਰ ਜੋੜੇ ਜਮ੍ਹਾਂ ਕਰਦੇ ਆ ਤੇ ਆਪਾਂ ਕਰਾਤੇ ਆ ਤੇ ਹੁਣ ਆਪਾਂ ਚੱਲੇ ਆ। ਬਹੁਤ ਰਸ਼ ਆ, ਦੇਖ ਸਕਦੇ ਤੁਸੀਂ ਆਪ ਹੀ, ਸੰਗਤ ਬਹੁਤ ਆਉਂਦੀ ਆ। ਉਹ ਆ ਜੀ ਪ੍ਰਸ਼ਾਦ ਲੈਂਦੇ ਸੀ, ਸਾਨੂੰ ਲੱਗਾ ਗਵਾਚ ਗਏ, ਅਸੀਂ ਕਿਹਾ ਕਿੱਥੇ ਗਏ। ਰਮਨ ਮਿਲ ਗਈ ਸਾਨੂੰ। ਹੈਲੋ, ਸੇਵਾ ਕਰ ਰਹੀ ਆ ਉਹਨਾਂ। ਹੈਲੋ।
ਨਹੀਂ ਨਹੀਂ, ਆਪਾਂ ਹੀ ਆਏ ਸਵੇਰ ਦੀ ਸੇਵਾ।
ਅੱਛਾ, ਓਕੇ, ਹਾਂ ਠੀਕ। ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ। ਚਲੋ ਚਲੋ। ਡੈਡੀ, ਹੁਣ ਡੈਡੀ ਨਹੀਂ ਮਿਲਦੇ। ਆਪਾਂ ਮੈਂ ਪਹੁੰਚ ਗਏ ਆ, ਆਪਾਂ ਹੁਣ ਮੱਥਾ ਟੇਕਣਾ ਆ ਤੇ ਰਸ਼ ਬਹੁਤ ਆ। ਲੋ ਜੀ, ਹੁਣ ਆਪਾਂ ਇੱਧਰਲੀ ਸਾਈਡ ਆ ਗਏ ਆ, ਇੱਧਰ ਮੱਥਾ ਟੇਕਾਂਗੇ ਪਹਿਲਾਂ ਆਪਾਂ। ਇੱਧਰ ਬਹੁਤ ਵਧੀਆ ਲੱਗਦਾ ਹੈ ਆ ਕੇ। ਕਹਿੰਦੇ ਰਾਜਾ ਸਾਹਿਬ ਆ ਕੇ ਮਨ ਸ਼ਾਂਤ ਹੋ ਜਾਂਦਾ ਆ, ਮੰਗੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਆ ਇਸ ਦਰ ਤੇ ਆ ਕੇ। ਦੇਖ ਸਕਦੇ ਹੋ ਮੱਥਾ ਟੇਕਣ ਲਈ ਰਸ਼ ਕਿੰਨਾ ਆ, ਬਹੁਤ ਰਸ਼ ਆ, ਬਹੁਤ ਰਸ਼ ਆ।
ਤੇ ਇਹ ਖਬਰਾਂ ਫੈਲ ਗਈਆਂ ਕਿ ਰਾਜਾ ਸਾਹਿਬ ਨੇ ਹੁਣ ਸਮਾਜ ਜਾਣਾ।
ਦੇਖ ਸਕਦੇ ਅਸੀਂ ਪਹੁੰਚ ਗਏ ਹੁਣ ਕੋਲ ਹੀ, ਬਸ ਦਰਸ਼ਨ ਕਰਨ ਲੱਗੇ ਆ।
ਉਹਨਾਂ ਨੇ ਸਰੀਰਕ ਰੂਪ ਦੇ ਸਾਡੇ ਕੋਲੋਂ ਵਿਹਲਾ ਕਰ ਲੈਣਾ। ਇੱਕ ਗੱਲ।
ਲੋ ਜੀ, ਹੁਣ ਆਪਾਂ ਲੰਗਰ ਛਕ ਰਹੇ ਆ। ਇੱਧਰ ਦੇਖ ਸਕਦੇ ਹੋ ਲੰਗਰ ਹਾਲ 'ਚ ਬੈਠੇ ਆ ਤੇ ਲੰਗਰ ਛਕ ਰਹੇ ਆ। ਲੋ ਜੀ, ਇੱਧਰ ਪਾਰਕਿੰਗ ਆ ਮੋਟਰਸਾਈਕਲਾਂ ਦੀ ਤੇ ਇੱਧਰ ਦਰਬਾਰ ਆ ਜਿੱਧਰੋਂ ਆਪਾਂ ਮੱਥਾ ਟੇਕ ਕੇ ਆਏ ਆ। ਤੇ ਹੁਣ ਝੂਲੇ ਵੱਲ ਚੱਲੇ ਆ, ਕਹਿੰਦੇ ਝੂਲਦੇ ਆ ਆਪਾਂ ਵੀ। ਤੇ ਹੁਣ ਇੱਧਰੋਂ ਆਪਾਂ ਚੱਲੇ ਆ। ਲੋ ਜੀ, ਇੱਦਾਂ ਦੇ ਰਾਹ 'ਚ ਅਸੀਂ ਹੁੰਦੇ ਹੋਏ ਫਿਰ ਵੀ ਪਹੁੰਚ ਗਏ ਆਪਾਂ। ਤੇ ਇੱਧਰ ਦੇਖੋ ਕਿੰਨੇ ਝੂਲੇ ਲੱਗੇ ਹੋਏ ਆ, ਕਿੱਡੇ ਕਿੱਡੇ। ਕਿਸ਼ਤੀ ਦੇਖ ਸਕਦੇ ਹੋ ਕਿੱਡੀ ਆ। ਤੇ ਆਪਾਂ ਵੀ ਕੁਛ ਝੂਲਦੇ ਆ, ਦੇਖਦੇ ਆ ਆਪਣੇ ਟਾਈਪ ਦਾ ਕੁਛ ਹੈਗਾ ਛੋਟਾ ਜਿਹਾ ਕੁਛ, ਤੇ ਉਹ ਝੂਲਦੇ ਆ, ਦੇਖਦੇ ਆ ਹੁਣ। ਦੇਖ ਸਕਦੇ ਹੋ ਲੋ ਜੀ, ਆਪਾਂ ਇਹਦੇ ਵਿੱਚ ਝੂਟੇ ਲੈਣ ਲੱਗੇ ਆ। ਬਾਕੀ ਕਹਿੰਦੇ ਛੋਟੇ ਆ, ਵੱਡੇ ਆ ਇਹੀ ਆ ਆਪਣੇ ਲਾਇਕ, ਬਾਕੀ ਤਾਂ ਬਹੁਤ ਵੱਡੇ ਆ, ਦੇਖ ਸਕਦੇ ਹੋ। ਤੇ ਹੁਣ ਉਹਦੇ ਵਿੱਚ ਬੈਠੇ ਆ, ਮੰਮੀ ਵੀ ਨਾਲ ਜਾਊਗੇ, ਭੂਆ ਵੀ ਜਾਊਗੇ। ਭੂਆ ਤਾਂ ਕਹਿੰਦੇ ਮੈਂ ਨਹੀਂ ਜਾਣਾ, ਅਸੀਂ ਫਿਰ ਵੀ ਕਿਹਾ ਚਲੋ ਚਲੋ
ਇਹਨੂੰ ਦੁਬਈ ਭੇਜ ਦੇਣਾ ਭੱਜ।
ਟ੍ਰੇਨ ਦੇ ਨਾਲ। ਸਾਡੀ ਬੱਸ ਆ, ਟ੍ਰੇਨ ਆ ਗਈ ਸਾਡੀ, ਹੁਣ ਟ੍ਰੇਨ ਦੇ ਵਿੱਚ ਚੜ੍ਹਨ ਲੱਗੇ ਆ। ਕਿੱਥੇ ਜਾਣਾ ਭੈਣ ਜੀ? ਗੜ੍ਹ ਸ਼ੰਕਰ। ਉਹ ਬਹਿ ਕੇ ਪਤਾ ਲੱਗੂ ਕਿੱਥੇ ਪਹੁੰਚਦੇ ਆ।
ਓਏ ਮੈਨੂੰ
ਇੱਥੇ ਕੁ ਬਹਿੰਦੇ ਆ, ਇੱਥੇ ਕੁ ਬਹਿ ਜਾਈਏ, ਇੱਥੇ ਬਹਿ ਜਾਓ। ਲੋ ਜੀ, ਟ੍ਰੇਨ ਦੀ ਸੀਟ ਤੇ ਸਾਡੀ ਸੀਟ ਅਲੱਗ ਹੋ ਗਈ। ਭੂਆ ਜੀ, ਭੂਆ ਜੀ, ਜਿਹੜੇ ਡਰਦੇ ਸੀ ਉਹਨਾਂ ਨੂੰ ਇਕੱਲੇ ਕਰ ਦਿੱਤਾ। ਮੰਮੀ ਜੀ ਖੁਸ਼ ਹੋ ਗਏ। ਮੈਂ ਕਿਹਾ ਮੰਮੀ ਜੀ ਇੱਧਰ ਨਹੀਂ ਬੈਠਣਾ। ਚਲੋ ਅੱਜ ਪਤਾ ਨਹੀਂ ਕਿਆ ਹੋਊਗਾ ਸਾਡੇ ਨਾਲ। ਤੇ ਆਪਾਂ ਬਾਹਰਲਾ ਮਾਹੌਲ ਦੇਖਦੇ ਹੋਏ ਉਦਣ ਵਾਂਗੂ ਨਾ ਹੋ ਜਾਵੇ ਜਿੱਦਾਂ ਕਿੰਨੀ ਨਾ ਹੋਇਆ। ਹਾਂ, ਦੇਖਦੇ ਕਿੱਦਾਂ ਹੁੰਦੀ ਆ। ਸਟਾਰਟ ਹੋ ਗਈ ਆ। ਪਿੱਛੇ ਹਟ ਜਾਓ ਸਾਰੇ ਜਾਣੇ, ਸਾਡੀ ਰੇਲ ਗੱਡੀ ਆਈ ਆ। ਗਾਣਾ ਤਾਂ ਉਹੀ ਲੱਗਦਾ। ਦੇਖਦੇ ਕੀ ਬਣਦਾ ਸਾਡਾ।
ਉੱਚਾ ਜੁਗਾੜ ਦੇ ਕਿੱਥੋਂ ਦਾ ਬਣਾਇਆ ਹੋਇਆ ਵਿਊ ਤਾਂ ਐਨ ਕਿੰਨਾ
ਆਹੋ, ਦੇਖੋ ਕੀ ਹੁੰਦਾ ਸਾਡੇ ਨਾਲ। ਉਹ ਸਟਾਰਟ ਹੋ ਗਏ, ਸਟਾਰਟ ਹੋ ਗਏ। ਏ ਮੰਮੀ ਪਿੱਛੇ ਹਟ ਜਾਓ ਸਾਰੇ, ਸਾਡੀ ਰੇਲ ਗੱਡੀ ਆਈ। ਹੁਣ ਮਜ਼ਾ ਆ ਰਿਹਾ ਹੈ, ਪਹਿਲੀ ਬੰਦਾ ਉਹ ਹੁੰਦਾ ਪਿਆ। ਮੰਮੀ ਖੁਸ਼।
ਮੰਮੀ ਵੀ ਨਿਆਣੀ ਬਣੀ ਹੋਈ।
ਆਹੋ, ਰੇਲ ਗੱਡੀ ਚਲਾ ਦੇ ਬਾਈ। ਯੇ ਕਹਿੰਦੇ ਮਜ਼ਾ ਆ ਗਿਆ ਜੀ, ਬਚਪਨ ਚ ਪਲ ਗਏ ਅਸੀਂ। ਮੈਂ ਪਹਿਲੀ ਵਾਰ ਲਈ ਹੈ ਇਹ ਵਾਲੀ। ਮੈਂ ਬਚਪਨ ਚ ਝੂਟੇ ਹੀ ਨਹੀਂ ਲਏ ਹੈਗੇ ਟਰੇਨ ਦੇ ਵਿੱਚ ਵੀ। ਦੇਖ ਸਕਦੇ ਹੋ। ਓ ਇਹ ਤੇਜ਼ ਹੋ ਗਈ, ਤੇਜ਼ ਹੋਈ ਜਾਂਦੀ ਆ। ਬਾਕੀ ਝੂਲੇ ਵੀ ਦੇਖਦੇ ਹੋਏ ਆਪਾਂ ਤਾਂ ਇਹ ਚ ਵਧੀਆ ਆ। ਭੂਆ ਜੀ ਐਨ ਆਰਾਮ ਨਾਲ ਬੈਠੇ ਆ, ਜਿਹੜੇ ਕਹਿੰਦੇ ਸੀ ਮੈਂ ਨਹੀਂ ਜਾਣਾ, ਉਹ ਪੂਰਾ ਏਰੀਆ ਦੇਖਦੇ ਹੋਏ ਗੌਰ ਨਾਲ। ਲੋਈ ਓ ਮਜ਼ਾ ਆਉਂਦਾ ਪਿਆ।
ਮੰਮੀ ਦਾ ਚਿਹਰਾ ਦੇਖੋ, ਤੇਜ਼ ਬਹੁਤ ਹੋ ਗਿਆ। ਲੋ ਜੀ, ਆਪਣੀ ਟ੍ਰੇਨ ਮੰਜ਼ਿਲ ਤੇ ਪਹੁੰਚ ਗਈ ਵੀ। ਇਹ ਉਤਰੋ ਹੁਣ, ਆ ਜਾਓ ਜੀ। ਉਹ ਮੇਰੀ ਚੱਪਲ, ਮੇਰੀ ਚੱਪਲ। ਲੋ ਜੀ, ਮੇਰੀ ਚੱਪਲ ਪਾ ਲੈਣ ਦੋ ਜੀ। ਰਸ਼ ਪੈ ਗਿਆ, ਰਸ਼ ਪੈ ਗਿਆ। ਸਵਾਰੀਆਂ ਆ ਗਈਆਂ, ਸਵਾਰੀਆਂ ਹੋਰ ਆ ਗਈਆਂ। ਇੱਧਰੋਂ ਜਾਣਾ, ਇੱਧਰੋਂ। ਚਲੋ ਆ ਜਾਓ, ਆ ਜਾਓ। ਓਏ ਆਹ ਟ੍ਰੇਨ ਦਾ ਇੰਜਣ ਆ ਜੀ, ਚਲਾਣੇ ਵਾਲਾ ਚਲ ਗਿਆ ਬਾਹਰ। ਲੋ ਜੀ, ਹੁਣ ਆਪਾਂ ਡੈਡੀ ਕੋਲ ਪਹੁੰਚਦੇ ਆ। ਡੈਡੀ ਦਾ ਫੋਨ ਆ ਰਿਹਾ ਆ। ਉਹ ਗਲਾਸ ਟੰਗਿਆ ਤੇ ਚਲੋ ਜੀ, ਉਹ ਮੇਰੇ ਨਾਲ ਦੇ ਤਾਂ ਚੱਲ ਗਏ ਹੁਣ।